ਜਿਹੜੇ ਕਰਦੇ ਪਏ ਉਹਨਾਂ ਨਾਲ ਗੱਲ ਕਰੋ।
ਪਬਲਿਕ ਨੂੰ ਤੁਸੀਂ ਖਰਾਬ ਕਰੋ
ਯਾਰ, ਪਬਲਿਕ ਨੂੰ ਅਸੀਂ ਕੀ ਪਬਲਿਕ ਨੂੰ ਖਰਾਬ ਕਰਦੇ ਆ?
ਤੂੰ ਪਹਿਲਾਂ ਕੀੜਾ ਹੀ ਉਹਨੇ ਕੀਤਾ। ਓ ਯਾਰ, ਉਹਨਾਂ ਨੂੰ ਰੌਲਾ ਹੈ।
ਤੁਰੋ ਯਾਰ ਭਾਈ, ਤੂੰ ਵੀ ਤੋਰ ਬਈ, ਕਰਾ ਲਈ ਯਾਰ। ਦੀ ਗੱਲ ਉਹਦਾ ਮੈਂ ਪਰਚਾ ਕਰਾਉਂ, ਕੋਈ ਮੁਲਾਜ਼ਮ ਜਿਹੜਾ ਕੌਣ ਹੈ ਪਰਚਾ ਕਰਾਊਗਾ ਯਾਰ? ਤੋਰੋ ਯਾਰ। ਸਰਕਾਰੀ ਕਾਗਜ਼ ਲਿਆਓ ਉੱਥੇ ਲੈ ਲਓ ਯਾਰ। ਐ ਵੀ ਕਾਹਤੋਂ ਨਾਲੇ ਪਬਲਿਕ ਨੂੰ ਪਰੇਸ਼ਾਨ ਕਰੀ ਜਾਂਦੇ, ਨਾਲੇ ਆਪ ਪਰੇਸ਼ਾਨ ਹੋਈ ਜਾਂਦੇ। ਸਰਕਾਰੀ ਲਿਖ ਲਓ ਕਾਗਜ਼ ਬਸ। ਇੱਥੋਂ ਵੀ ਬਣਾ ਲਈ, ਇੱਥੋਂ ਵੀ ਬਣਾ ਵੀ ਗੱਡੀ ਕਿੱਥੇ ਖੜੀ ਆ ਭਾਈ, ਬਣਾਈ ਬਸ। ਇੱਥੋਂ ਵੀ ਬਣਾ ਕਿੱਥੇ ਖੜੀ ਆ, ਇੱਥੋਂ ਵੀ ਬਣਾ ਲਾ, ਇੱਧਰ ਵੀ ਬਣਾ ਲਾ, ਇੱਥੋਂ ਵੀ ਬਣਾ ਕਿੱਥੇ ਖੜੀ ਆ।
ਖੜੀ ਰਹਿਣ ਦੇ, ਉਹਨਾਂ ਨਿਬੇੜ ਕੇ ਜਾਇਓ ਯਾਰ, ਕੋਈ ਨਹੀਂ।
ਦੱਸੋ ਜੀ, ਸਾਡੀ ਗਲਤੀ ਦੱਸੋ ਸਾਹਿਬ ਬਹਾਦਰ।
ਗੱਡੀਆਂ ਸਾਰੀਆਂ ਟਾਈਮ
ਪਰਲੇ ਪਾਸੇ ਵੀਡੀਓ ਬਣਾ ਲਓ ਜੀ, ਦੱਸੋ ਥਾਂ ਹੈਗਾ ਜੀ ਪਰਲੇ ਸਾਰੀਆਂ ਗੱਡੀਆਂ ਟਾਈਮ ਮਗਰ ਗੱਡੀ ਦੀ ਵੀਡੀਓ ਬਣਾ ਅੰਮ੍ਰਿਤਸਰ ਜਾਣੀ ਆ ਆਪਾਂ। ਹਾਏ ਉਹ ਸਹੀ
ਆ ਕਨੈਕਟਰ ਆ ਮੁੰਡਾ, ਡਰਾਈਵਰ ਆਵਾਜ਼ ਮਾਰ ਲੈਂਦਾ।
ਉਸੇ ਡਰਾਈਵਰ ਸਾਹਿਬ ਜੀ। ਹਾਂਜੀ, ਦੱਸੋ।
ਉਧਰਲੇ ਬੰਨੇ ਮੋਟਰਸਾਈਕਲ ਵਾਲਾ ਥੱਲੇ ਆ ਚੱਲਿਆ ਸੀ।
ਉਧਰ ਵੀ ਵੀਡੀਓ ਬਣਾ ਲਈ, ਦੱਸੋ ਕਿੱਥੋਂ ਲੰਘਾਈਏ।
ਉਹਦਾ ਚੱਕਰ ਧੱਕਾ ਮਾਰਿਆ ਅੱਗੇ।
ਇਹਦੇ ਵਿੱਚ ਕਿਹੜੀ ਗੱਲ ਹੋ ਗਈ ਬਈ? ਤੇ ਭਾਈ ਸਾਡਾ ਵੀ ਆ ਯਾਰ।
ਯਾਰ
ਸਾਡੀ 100 ਦੀ
ਨਹੀਂ
ਆ, ਵੇਖੋ ਸਾਡੇ ਬਾਈ ਜੀ, ਇਹਨਾਂ ਦੀ ਗਲਤੀ ਦੱਸੋ, ਪੈਸੇ ਲੈ ਲਓ, ਇਹਨੂੰ ਕੁਛ ਨਹੀਂ ਹੁੰਦਾ, ਬੜੇ ਟਾਈਮ
ਉਲਟਾ ਸਾਡੇ ਪੈ ਰਿਹਾ ਗਾਲ। ਗੱਡੀ ਮੁਲਾਜ਼ਮਾਂ ਦੀ ਗਲਤ ਆ, ਧੱਕੇ ਰੋਡਵੇਜ ਨੂੰ ਮਾਰ ਰਹੇ ਆ।
ਠੀਕ ਹੈ।
ਆਪਣਾ ਕਰੀ ਮੈਂ ਬਣਾ
ਠੀਕ ਹੈ। ਠੀਕ ਹੈ।
ਪੰਜਾਬ ਰੋਡਵੇਜ਼ ਸ੍ਰੀ ਮੁਕਤਸਰ ਸਾਹਿਬ।
ਭਾਜੀ, ਕੀ ਗੱਲ ਹੋ ਗਈ? ਰੌਲਾ ਪਿਆ ਹੋਇਆ ਸਾਡੇ ਵਿਚਾਰ।
ਅਸੀਂ ਮੋਗੇ ਤੋਂ ਆ ਰਹੇ ਸੀਗੇ, ਕਾਊਂਟਰ ਤੋਂ ਚੱਲ ਕੇ ਜਲੰਧਰ ਚਿੰਤਪੁਰਨੀ ਜਾ ਰਹੇ ਸੀ। ਇਹ ਗੱਡੀ ਇੱਧਰ ਰੌਂਗ ਸਾਈਡ ਆ ਰਹੀ ਸੀ। ਮੈਂ ਫਿਰ ਵੀ ਪਰਲੇ ਪਾਸੇ ਗੱਡੀ ਆਪਦੀ ਕੱਚੇ ਲਾਈ ਜੀ। ਪਰਲੇ ਪਾਸੇ ਮੋਟਰਸਾਈਕਲ ਵਾਲੇ ਸੀਗੇ ਜੀ, ਉਹਨਾਂ ਨੂੰ ਵੀ ਬਚਾਉਣਾ ਸੀ। ਇਹਨਾਂ ਦੀ ਟੱਚ ਹੋ ਗਈ ਆ। ਇਹਨਾਂ ਦੇ ਉਲਟਾ ਪੁਲਟਾ ਇਹਨਾਂ ਦੇ ਡਰਾਈਵਰ ਨੇ ਵੀ ਮੈਨੂੰ ਗਾਲੀ ਗਲੋਚੀ ਕੱਢੀਆਂ ਨੇ ਤੇ ਫਿਰ ਵੀ ਮੈਂ ਕਿਹਾ ਗਾਲ ਕੋਈ ਨਾ ਕੱਢ, ਵੀ ਸਹੀ ਤਰ੍ਹਾਂ ਬੋਲ।
ਕੱਢੀ ਆ।
ਇਹ ਕਹਿੰਦੇ ਸਾਡੇ ਪ੍ਰਧਾਨ ਆਉਣਗੇ, ਫਿਰ ਆਪਾਂ ਗੱਲ ਕਰਾਂਗੇ। ਮੁਲਾਜ਼ਮ ਤੇ ਮੁਲਾਜ਼ਮ ਵੀ ਸੀ ਇਹਨਾਂ ਦੇ, ਉਹ ਵੀ ਆਪਦਾ ਵਿਖਾਉਂਦੇ ਸੀ ਵਰਦੀ ਦਾ ਰੋਜ਼ ਆ ਜੀ। ਉਹ ਸਾਡੀ ਪੰਜਾਬ ਰੋਡਵੇਜ਼ ਦੀਆਂ ਮੋਗਾ ਤੇ ਦੀਆਂ ਸਾਡੇ ਗੱਡੀਆਂ ਖੜੀਆਂ ਨੇ, ਨਹੀਂ ਕੋਈ ਗੱਲਬਾਤ ਕਰਦੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਕੋਈ?
ਨੁਕਸਾਨ ਸਾਡਾ ਕੋਈ ਟੱਚ ਹੋ ਰਿਹਾ, ਨਹੀਂ ਜਾਣਾ ਹਨੂੰਮਾਨਗੜ੍ਹ ਤੋਂ ਚਿੰਤਪੁਰਨੀ ਜਾਣਾ।
ਟਾਈਮ ਮਿਸ ਹੋ ਰਿਹਾ ਜੀ, ਸਵਾਰੀ ਖਰਾਬ ਹੋ ਰਹੀ ਹੈ।
ਬਾਈ, ਚਿੰਤਪੁਰਨੀ ਜਾਣੀ ਗੱਡੀ ਦਾ ਟਾਈਮ।
ਭਾਈ, ਇੱਥੇ ਖੜੀ ਰਹਿਣ ਦਿਓ ਭਾਈ।
ਵੀਰੇ, ਗੱਡੀ ਇੱਥੇ ਜਾਮ ਆ ਰੋਡ ਦੇ ਉੱਤੇ, ਜਾਮ ਦੇ ਵਿੱਚ ਗੱਡੀਆਂ ਖੜੀਆਂ, ਗੱਡੀ ਨਾਲ ਗੱਡੀ ਟੱਚ ਹੋਈ ਆ।
ਉਧਰੋਂ ਗੱਡੀ ਕੱਚੀ।
ਉਹ ਬੱਸ ਦੀ ਸਾਈਡ ਵੇਖੋ ਕਿੱਥੇ ਖੜੀ ਆ। ਆਹ ਜਿਹੜੀ ਨੋਵਾ ਗੱਡੀ ਆ, ਇਹ ਅੱਧ ਤੋਂ ਵੀ ਸੜਕ ਦੇ ਉੱਧਰ ਖੜੀ ਹੋਈ ਆ।
ਇਹ ਗੱਡੀ ਕਿਹਦੀ ਹੈ? ਇਹ
ਗੱਡੀ ਇਹ ਕਿਸੇ ਮੁਲਾਜ਼ਮ ਦੀ ਆ ਜੀ, ਵਿੱਚ ਮੁਲਾਜ਼ਮ ਆ। ਉਹ ਟੱਚ ਹੋ ਗਈ ਆ। ਵਾਈਟ ਪੱਟੀ ਤੋਂ ਦੇਖੋ ਗੱਡੀ ਕਿੱਥੇ ਖੜੀ ਆ। ਅੱਗੇ ਉਹ ਗਾਲਾਂ ਕੱਢ ਰਹੇ ਆ, ਗਲ ਪੈ ਰਹੇ।